ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾ ਰਹੇ ਹਾਂ ਚਿੱਟੇ ਛੋਲੇ, ਜਿਹਦੇ ਲਈ ਲਿਆ ਸੀ ਤੇਲ, ਥੋੜ੍ਹਾ ਜਿਹਾ ਤੇਜ ਪੱਤਾ, ਮੋਟੀ ਇਲਾਇਚੀ, ਦਾਲਚੀਨੀ ਅਤੇ ਫਾਈਨ ਚੌਪ ਕੀਤੇ ਤਿੰਨ ਪਿਆਜ਼। ਇਹ ਦੇਖੋ, ਹੁਣ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਦੇ ਜਾਵਾਂਗੇ। ਫਿਰ ਅਸੀਂ ਪਾਵਾਂਗੇ ਇਹਦੇ ਵਿੱਚ ਅਦਰਕ ਲਸਣ ਦੀ ਪੇਸਟ, ਇਹਨੂੰ ਵੀ ਚੰਗੀ ਤਰ੍ਹਾਂ ਅਸੀਂ ਭੁੰਨਾਂਗੇ। ਉਸ ਤੋਂ ਬਾਅਦ ਫਿਰ ਪਾਵਾਂਗੇ ਤਿੰਨ ਟਮਾਟਰਾਂ ਦੀ ਬਣਾਈ ਸੀ ਅਸੀਂ ਪਿਊਰੀ, ਅਤੇ ਉਹ ਇਸ ਤੋਂ ਬਾਅਦ ਉਹ ਪਾਵਾਂਗੇ। ਉਹਨੂੰ ਦੋ ਥੋੜ੍ਹੀ ਦੇਰ ਹਿਲਾਵਾਂਗੇ, ਦੋ ਤੋਂ ਤਿੰਨ ਮਿੰਟ। ਫਿਰ ਅਸੀਂ ਇਸ ਤੋਂ ਬਾਅਦ ਪਾ ਦਾਂਗੇ ਇਹਦੇ ਵਿੱਚ ਮਸਾਲੇ, ਜਿਵੇਂ ਕਿ ਦੇਗੀ ਮਿਰਚ, ਗਰਮ ਮਸਾਲਾ, ਧਨੀਆ ਪਾਊਡਰ, ਨਮਕ ਅਤੇ ਹਲਦੀ। ਫਿਰ ਅਸੀਂ ਇਹਨਾਂ ਨੂੰ ਥੋੜ੍ਹੀ ਦੇਰ ਭੁੰਨਾਂਗੇ। ਭੁੰਨਣ ਤੋਂ ਬਾਅਦ ਫਿਰ ਪਾਵਾਂਗੇ ਇਹਦੇ ਵਿੱਚ ਥੋੜ੍ਹੀ ਦੇਰ ਲਈ ਅਸੀਂ ਪਾ ਥੋੜ੍ਹਾ ਜਿਹਾ ਪਾਵਾਂਗੇ ਪਾਣੀ, ਤਾਂ ਕਿ ਸਾਡੀ ਜਿਹੜੀ ਗ੍ਰੇਵੀ ਚੰਗੀ ਤਰ੍ਹਾਂ ਪੱਕ ਜਾਏ ਅਤੇ ਆਪਣਾ ਕਲਰ ਵੀ ਛੱਡ ਦੇ। ਜਦੋਂ ਇਹ ਤੇਲ ਛੱਡ ਦੇਗੀ, ਫਿਰ ਅਸੀਂ ਇਹਦੇ ਵਿੱਚ ਪਾ ਦਾਂਗੇ ਉਬਲੇ ਹੋਏ ਚਣੇ, ਜਿਨ੍ਹਾਂ ਨੂੰ ਅਸੀਂ ਤਿੰਨ ਤੋਂ ਚਾਰ ਸੀਟੀਆਂ ਲਗਵਾ ਕੇ ਰੱਖਿਆ ਹੋਇਆ ਸੀ ਸਾਈਡ 'ਤੇ। ਅਤੇ ਉਹ ਇਹ ਦੇਖੋ, ਹੁਣ ਅਸੀਂ ਇਹਨਾਂ ਨੂੰ ਚੈੱਕ ਕਰ ਲਿਆ, ਬਿਲਕੁਲ ਗਲੇ ਸੀ। ਹੁਣ ਅਸੀਂ ਦੋ ਤੋਂ ਤਿੰਨ ਉਬਾਲੇ ਦਵਾ ਕੇ ਗ੍ਰੇਵੀ ਨੂੰ ਫਿਰ ਪਾ ਦਾਂਗੇ ਚਣੇ ਵਿੱਚ। ਫਿਰ ਤੋਂ ਦੋ ਤੋਂ ਤਿੰਨ ਉਬਾਲੇ ਦਵਾਵਾਂਗੇ, ਫਿਰ ਅਸੀਂ ਇਹਨੂੰ ਲਗਾ ਦਾਂਗੇ, ਇਹਨੂੰ ਢੱਕ ਦਿਆਂਗੇ। ਸਬਜ਼ੀ ਬਿਲਕੁਲ ਸਾਡੀ ਤਿਆਰ ਸੀ। ਉੱਪਰ ਤੋਂ ਪਾਤੀਆਂ ਅਸੀਂ ਕੱਟ ਕੇ ਹਰੀਆਂ ਮਿਰਚਾਂ, ਅਤੇ ਹੁਣ ਅਸੀਂ ਗੈਸ ਨੂੰ ਕਰ ਦਾਂਗੇ ਬੰਦ। ਫਿਰ ਇੱਕ ਸਾਈਡ 'ਤੇ ਬਣਾਵਾਂਗੇ ਅਸੀਂ ਇਹਦੇ ਨਾਲ ਨਾਨ। ਇਹਨੂੰ ਤੁਸੀਂ ਰੋਟੀ, ਚਾਵਲ ਅਤੇ ਨਾਨ ਦੇ ਨਾਲ ਖਾ ਸਕਦੇ ਹੋ। ਇਹ ਦੇਖੋ, ਸਬਜ਼ੀ ਬਿਲਕੁਲ ਤਿਆਰ ਹੈ। ਹੁਣ ਮੈਂ ਇੱਕ ਸਾਈਡ 'ਤੇ ਬਣਾਵਾਂਗੀ ਨਾਨ। ਨਾਨ ਦਾ ਆਟਾ ਅਸੀਂ ਲਗਾ ਕੇ ਰੱਖਿਆ ਸੀ, ਫਿਰ ਅਸੀਂ ਉਹਨਾਂ ਨੂੰ ਵੇਲ ਕੇ ਇੱਕ ਸਾਈਡ 'ਤੇ ਰੱਖ ਲਿਆ ਸੀ। ਅਤੇ ਇੱਕ ਲਵਾਂਗੀ ਮੈਂ ਕੜਾਹੀ, ਤਾਂ ਕਿ ਸਾਡੇ ਜਿਹੜਾ ਕੁੱਕਰ ਦੀ ਸ਼ੇਪ ਉਹ ਬਿਲਕੁਲ ਸਿੱਧੀ ਨਹੀਂ ਹੈ, ਥੋੜ੍ਹੇ ਗੋਲ ਤਰੀਕੇ ਦੀ ਹੈ, ਉਹਦੇ ਵਿੱਚ ਸਾਡੇ ਕੋਲ ਨਹੀਂ ਸੀ ਲੱਗਣੇ, ਇਸ ਲਈ ਲਈ ਸੀ ਅਸੀਂ ਕੜਾਹੀ। ਅਤੇ ਕੜਾਹੀ ਨੂੰ ਕਰ ਲਿਆ ਸੀ ਅਸੀਂ ਪੂਰਾ ਗਰਮ, ਅਤੇ ਬੜੀ ਜਲਦੀ ਜਲਦੀ ਅਸੀਂ ਹਲਕੇ ਹੱਥ ਨਾਲ ਲਗਾਇਆ ਸੀ ਪਾਣੀ। ਫਿਰ ਕਰਾ ਕਰਤਾ ਸੀ ਅਸੀਂ ਕੜਾਹੀ ਨੂੰ ਉਲਟਾ ਗੈਸ ਦੇ ਉੱਪਰ। ਇਹ ਦੇਖੋ, ਅਤੇ ਨਾਨ ਸਾਡੇ ਆਪਣੇ ਆਪ ਬਿਲਕੁਲ ਤੰਦੂਰ ਵਾਂਗੂ ਲੱਥ ਕੇ ਤਿਆਰ ਹੋ ਗਏ ਸੀ। ਅਤੇ ਜੇਕਰ ਅਸੀਂ ਤੰਦੂਰ 'ਚ ਵੀ ਲਗਾ ਲੈਂਦੇ, ਪਰ ਸਾਨੂੰ ਤੰਦੂਰ ਦਾ ਜ਼ਿਆਦਾ ਕੰਮ ਪੈ ਜਾਣਾ, ਇਸ ਕਰਕੇ ਅਸੀਂ ਕੜਾਹੀ 'ਚ ਹੀ ਬਣਾ ਲਏ ਸੀ। ਜੇਕਰ ਤੁਹਾਨੂੰ ਇਹ ਸਾਡੀ ਵੀਡੀਓ ਚੰਗੀ ਲੱਗੂਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇਹ ਦੇਖੋ, ਜਿਹੜੇ ਬਚੇ ਹੋਏ ਸੀ ਉਹਨਾਂ ਨੂੰ ਮੈਂ ਲਗਾਤਾ ਸੀ ਹੱਥ ਨਾਲ ਪਾਣੀ। ਕੜਾਹੀ ਇੰਨੀ ਗਰਮ ਸੀ ਕਿ ਮੈਂ ਜਲਦੀ ਜਲਦੀ ਲਗਾਤੇ ਸੀ ਤਾਂ ਕਿ ਮੇਰਾ ਹੱਥ ਨਾ ਲੱਗ ਜੇ। ਫਿਰ ਇਹਨੂੰ ਕਰਤਾ ਸੀ ਦੋ ਸਾਈਡਾਂ ਤੋਂ ਫੜ ਕੇ ਉਲਟਾ, ਅਤੇ ਉਲਟਾ ਕਰਨ ਤੋਂ ਬਾਅਦ ਫਿਰ ਕੀਤਾ ਸੀ ਸਿੱਧਾ। ਅਤੇ ਇਹ ਦੇਖੋ, ਆਪਣੇ ਆਪ ਹੀ ਲੱਥਦੇ ਆਉਣ ਡਏ ਆ। ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਣਾ ਕਿ ਕਿੱਦਾਂ ਦੇ ਲੱਗੇ ਤੁਹਾਨੂੰ ਇਹ ਸਾਡੇ ਨਾਨ ਕੜਾਹੀ ਦੇ ਵਿੱਚ। ਅਤੇ ਇਹ ਦੇਖੋ, ਪਲੇਟ ਸਾਡੀ ਬਣ ਕੇ ਹੋ ਗਈ ਸੀ ਤਿਆਰ। ਅਤੇ ਫਿਰ ਸਾਡੇ ਖਾਣਾ ਖਜ਼ਾਨਾ ਮਾਸਟਰ ਨੇ ਚੈੱਕ ਕੀਤਾ ਅਤੇ ਉਹਨਾਂ ਕਿਹਾ ਬਹੁਤ ਵਧੀਆ ਬਣੇ ਆ। ਅਤੇ ਇੱਕ ਕਮੈਂਟ ਤੁਸੀਂ ਸਾਨੂੰ ਜ਼ਰੂਰ ਕਰਿਓ ਪਲੀਜ਼। ਇਹ ਦੇਖੋ ਜੀ, ਸਾਡੇ ਬਣ ਕੇ ਹੋ ਗਏ ਸੀ ਤਿਆਰ ਨਾਨ, ਅਤੇ ਗਰਮਾ ਗਰਮ ਚਣਿਆਂ ਦੀ ਸਬਜ਼ੀ ਦੇ ਨਾਲ ਅਸੀਂ ਸਰਵ ਕੀਤੇ ਸੀ। ਅਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੂਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ। Bye bye.